यूपी पुलिस नाल ਮੁੱਟਪੇੜ ਵਿੱਚ ਮਾਰੇ ਗਏ ਜਸ਼ਨਪ੍ਰੀਤ ਦੇ ਸਰੀਰ ਤੇ ਨਹੀਂ ਮਿਲੀਆਂ ਗੋਲੀਆਂ ਦੇ ਨਿਸ਼ਾਨ ਪਰਿਵਾਰ ਨੇ ਰੋਗ ਦਿੱਤਾ ਸੰਸਕਾਰ ਜੀ ਹਾਂ ਯੂਪੀ ਪੁਲਿਸ ਵੱਲੋਂ ਪੀਲਪਿਤ ਵਿੱਚ ਬੀਤੇ ਦਿਨੀ ਮੁੱਠਪੇੜ ਦੌਰਾਨ ਮਾਰੇ ਗਈ ਤਿੰਨ ਨੌਜਵਾਨਾਂ ਦੀਆਂ ਲਾਸ਼ਾਂ ਉਹਨਾਂ ਦੇ ਪਿੰਡਾਂ ਵਿੱਚ ਪਹੁੰਚਾ ਦਿੱਤੀਆਂ ਗਈਆਂ ਗੁਰਵਿੰਦਰ ਸਿੰਘ ਵਾਸੀ ਕਲਨੌਰ ਦਾ ਅੰਤਿਮ ਸੰਸਕਾਰ ਕੀਤਾ ਗਿਆ ਪਰ ਜਦੋਂ ਮੁਲਜ਼ਮ ਜਸ਼ਨਪ੍ਰੀਤ ਸਿੰਘ ਉਰਫ ਪ੍ਰਤਾਪਪੁਰ ਵਾਸੀ ਪਿੰਡ ਸਹੂਰ ਦੀ ਲਾਸ਼ ਪਰਿਵਾਰ ਨੂੰ ਸੌਂਪੀ ਗਈ ਤਾਂ ਪਰਿਵਾਰ ਨੇ ਲਾਸ਼ ਦਾ ਮੁਆਇਨਾ ਕਰਨ ਤੋਂ ਬਾਅਦ ਅੰਤਿਮ ਸੰਸਕਾਰ ਕਰਨ ਤੋਂ ਇਨਕਾਰ ਕਰ ਦਿੱਤਾ ਪਰਿਵਾਰ ਦਾ ਦੋਸ਼ ਸੀ ਕਿ ਉਸਦੇ ਪੁੱਤਰ ਦੇ ਸਰੀਰ ਤੇ ਕੋਈ ਗੋਲੀ ਦਾ ਨਿਸ਼ਾਨ ਨਹੀਂ ਹੈ ਉਸ ਦਾ ਫਰਜੀ ਮੁਕਾਬਲਾ ਬਣਾਇਆ ਗਿਆ ਹੈ ਉੱਥੇ ਜਦ ਕਿ ਜਸ਼ਨਪ੍ਰੀਤ ਪ੍ਰਿਧੀ ਮੋਤ ਪੁਲਿਸ ਦੀ ਬਾਰ ਕੁਟਾਈ ਨਾਲ ਹੋਈਏ ਜਿਸ ਕਾਰਨ ਉਹਨਾਂ ਨੇ ਅੰਤਿਮ ਸੰਸਕਾਰ ਦੀਆਂ ਰਸਮਾਂ ਰੋਕ ਦਿੱਤੀਆਂ ਕਰੀ ਵਦ ਦੇ ਘੰਟੇ ਬਾਅਦ ਡੀਐਸਪੀ ਅਮਲੋਕ ਸਿੰਘ ਪਰਿਵਾਰ ਨੂੰ ਮਿਲਣ ਲਈ ਮੌਕੇ ਤੇ ਪਹੁੰਚੇ ਤਾਂ ਜਿਨ੍ਹਾਂ ਨੇ ਪਰਿਵਾਰ ਨੂੰ ਭਰੋਸਾ ਦਿਵਾਇਆ ਕਿ ਉਹਨਾਂ ਦੇ ਨਾਲ ਹਨ ਤੇ ਪੋਸਟਮਾਰਟਮ ਦੀ ਰਿਪੋਰਟ ਪਰਿਵਾਰ ਨੂੰ ਭੇਜ ਦਿੱਤੀ ਗਈ ਡੀਐਸਪੀ ਦੇ ਪ੍ਰੋਸਸ ਤੋਂ ਬਾਅਦ ਬਲਾਸ਼ ਦਾ ਸੰਸਕਾਰ ਕਰ ਦਿੱਤਾ ਗਿਆ ਪਰ ਪਰਿਵਾਰ ਨੇ ਕਿਹਾ ਇੱਕ ਇਸ ਮੁਕਾਬਲੇ ਦੀ ਜਾਂਚ ਹੋਣੀ ਚਾਹੀਦੀ ਹੈ ਉਹਨਾਂ ਆਏ ਆ ਇਹਨਾਂ ਕਿਹਾ ਵੀ ਗੋਲੀਆਂ ਮਾਰ ਕੇ ਤੁਹਾਡੇ ਬੱਚ ਨੇ ਸਾਡੇ ਤੇ ਹਮਲਾ ਕੀਤਾ ਅੱਗੋਂ ਅਸੀਂ ਵੀ ਪੁਲਿਸ ਕੋ ਮੁਕਾਬਲਾ ਕੀਤਾ ਸਾਡੇ ਤੇ ਵੀ ਉਹਨਾਂ ਗੋਲੀ ਵਾਲੀ ਕੀਤੀ ਅਹੀਂ ਚਲੋ ਮਾਰੇ ਗਏ ਬੱਚੇ ਤੁਹਾਡੇ ਅਖੇ ਜੋ ਠੀਕ ਆ ਜੀ ਅਨੇ ਪਹਿਲਾਂ ਬੱਚੇ ਨੂੰ ਗੋਲੀਆਂ ਵਜੀਆਂ ਤੇ ਫਿਰ ਅਸੀਂ ਹਸਪਤਾਲ ਲੈ ਕੇ ਗਏ ਆ ਬੱਚੇ ਤੁਹਾਡੇ ਨਹੀਂ ਬਚ ਪਾਏ ਠੀਕ ਆ ਉਹ ਤੁਸੀਂ ਨੱਡ ਦੀ ਚੜੀਓ ਫੋਟੋ ਵੇਖੀ ਨੇ ਪਾਸਪੋਰਟ ਉਹ ਬਿਲਕੁਲ ਸਹੀ ਆ ਸਾਫ਼ ਸੁਥਰੇ ਲੀੜੇ ਆ ਉਹ ਜੇ ਨਿਸ਼ਾਨ ਕੋਈ ਲਊਦਾ ਨਹੀਂ ਕੋਈ ਕਾਹੇ ਦਾ ਨਹੀਂ ਠੀਕ ਆ ਜੀ ਉੱਤੇ ਵੀ ਕੋਈ ਨਿਸ਼ਾਨ ਨਹੀਂ ਹੈਗਾ ਹੁਣ ਬੱਚੇ ਦੀ ਡੈੱਡ ਬੋਡੀ ਪਈ ਹੈ ਇੱਥੇ ਵੀ ਨਿਸ਼ਾਨ ਤੁਸੀਂ ਖੁਦ ਦੇਖ ਚੁੱਕਦੇ ਹੋ ਕੋਈ ਦੇਖਦਾ ਤੁਹਾਨੂੰ ਇਹਨਾਂ ਪ੍ਰਸ਼ਾਸਨ ਖਲੋਤਾ ਮੈਂ ਪੁੱਛਿਆ ਆਂਦੇ ਵੀ ਅੱਗੋਂ ਇਹਨਾਂ ਸਾਡੇ ਦੇ ਮੁਕਾਬਲਾ ਕੀਤਾ ਇਹਨਾਂ ਨੂੰ ਰੋਕਿਆ ਗਿਆ ਅਸੀਂ ਤੇ ਪਰ ਇਹ ਬੱਚੇ ਸਾਡੇ ਕੋ ਰੁਕੇ ਨਹੀਂ ਅਸੀਂ ਫੇਰ ਇਹਨਾਂ 'ਤੇ ਹਮਲਾ ਕੀਤਾ ਅਸੀਂ ਫੇਰ ਇਹਨਾਂ ਨਾਲ ਕੀਤਾ ਤੇ ਫੇਰ ਤੁਹਾਡਾ ਬੱਚਾ ਮਾਰਿਆ ਗਿਆ ਹਾਂ ਅਨਵਾਰ ਸੇ ਇਹੋ ਸਾਗਾ ਰੰਜਿਤ ਸਿੰਘ ਦਾ ਬੱਚਾ ਡਾ ਮਾਰਿਆ ਗਿਆ ਹੋਰ ਕੋਈ ਹਨ ਕੋਈ ਇਹੋ ਜੀ ਗੱਲ ਨਹੀਂ ਬੱਚੇ ਨੂੰ ਚਲੋ ਮੰਨ ਲਓ ਗੋਲੀਆਂ ਤੁਸੀਂ ਚਲਾਈਆਂ ਬੱਚਾ ਦੱਸੋ ਸਹੀ ਵੀ ਕੀ ਕਿੱਥੇ ਗੋਲੀ ਉਹਦੀ ਵੱਜੀ ਆ ਕੋਈ ਇਨਸਾਫ ਦਿਓ ਹਨੂੰ ਦੱਸੋ ਉੱਥੇ ਗੜਬੜੀ ਵੇਖਣ ਦੀ ਤੁਹਾਨੂੰ ਨਹੀਂ ਵੇਖਣ ਦੀ ਕਿਉਂ ਨਾ ਆਂਦੇ ਵੀ ਨਹੀਂ ਜਲਦੀ ਉਥੇ ਵੀ ਪੁਲਿਸ ਪ੍ਰਸ਼ਾਸਨ ਬੜਾ ਆ ਮੀਡੀਆ ਬੜਾ ਆ ਤੁਹਾਡਾ ਦਿਮਾਗ ਖਰਾਬ ਕਰੇਗਾ ਚਲੋ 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 ਮੈਟੋ ਮੈਟਾ ਇਹ ਉਹਨਾਂ ਤਿੰਨੇ ਆਪੇ ਲੱਦੇ ਆ ਨੂੰ ਲੱਦਣ ਦਾ ਮੌਕਾ ਵੀ ਨਹੀਂ ਦਿੱਤਾ ਨਾ ਮੂੰਹ ਵਿਖਾ ਲਿਆ ਲੱਦ ਕੇ ਕਹਿੰਦਾ ਚਲੋ ਚਲੋ ਚਲੀਏ ਚਲੀ ਚਲੀ ਹੁਣ ਕੀ ਤੁਸੀਂ ਸਤਿਕਾਰ ਕਰੋਗੇ ਆਹ ਵੀ ਇੰਦ ਵੇਨੇ ਅਸੀਂ ਤਾਂ ਵੇਖਦੇ ਆਂ ਬੱਚਿਆਂ ਦਾ ਸਲਾਹ ਕਰਦੇ ਆਂ ਸਾਰਿਆਂ ਨਾਲ ਵੀ ਕੀ ਕਰਨਾ ਚਾਹੀਦਾ ਅਸੀਂ ਤਾਂ ਫਿਰ ਇਨਸਾਫ ਹੀ ਮੰਗਾਂਗੇ ਗੋਲੀਆਂ ਦਾ ਅਫਸਰ ਸਾਰੇ ਖਲੋਦਿਆ ਮੈਨੂੰ ਕਹਿੰਦਾ ਮੈਂ ਦੱਸ ਇੱਕੋ ਨਿਸ਼ਾਨ ਦੱਸ ਦਿਓ ਮੇਰੇ ਬੱਚੇ ਦਾ ਵੀ ਆ ਗੋਲੀ ਮਾਰ ਕੇ ਕੀਤਾ ਸੀ ਮੈਂ ਬਸ ਇਹੋ ਮੰਗਦਾ ਜੋ ਮੰਗ ਮੇਰੀ ਇਹੋ ਜੀ ਉਹ ਇਹਨਾਂ ਨੇ ਕਿਹਾ ਆ ਵੀ ਇਹਨਾਂ ਦੀ ਇੰਜ ਜੀ ਨਹੀਂ ਹੈ ਗਿਆ ਤੂੰ ਉਹ ਤੇ ਜਿਹੜਾ ਪੋਸਟਮਾਰਟਮ ਹੋਇਆ ਹੈ ਇਹਨਾਂ ਦਾ ਇਹ ਜਿੱਥੇ ਐਨਕਾਉਂਟਰ ਹੋਇਆ ਫਿਰ ਉਸੇ ਜੁਪੀ ਦੇ ਵਿੱਚ ਇਹਨਾਂ ਦਾ ਇਹਨਾਂ ਦੀ ਸਹੰਤੇ ਦੇ ਨਾਲ ਹੀ ਪੋਸਟਮਾਰਟਮ ਹੋਇਆ ਉੱਥੇ ਹੀ ਬੋਡੀ ਜੀ ਲੈ ਕੇ ਆਈ ਕੀ ਸਰਕਾਰ ਰਾਹੀ ਕਿੰਨੇ ਮੁੜੇ ਮਾਰੇ ਕਿ ਕੀ ਸੰਸਕਾਰ ਕਿੱਥੇ ਨਾਲ ਜਿੰਨੇ ਮੁੜੇ ਤੇ ਪਹੁੰਚਿਆ ਅੱਜ ਹੁਣ ਅੱਜ ਤਿੰਨ ਤਿੰਨ ਜਿਹੜੇ ਸੀ ਜੋ ਸ਼ੋਹ ਦੇ ਜਿਹੜੇ ਨੌਜਵਾਨ ਜਿਹੜੇ ਉੱਥੇ ਜਿੰਨਾ ਦਾ ਨਕਾਟ ਹੋਇਆ ਹੈ ਉਹ ਤਿੰਨਾਂ ਦਾ ਸੰਸਕਾਰ ਇੱਥੇ ਹੋ ਰਿਹਾ ਕਿਹੜੇ ਪਿੰਡ 'ਚ ਹੋ ਰਿਹਾ ਜੀ ਕਿਹੜੇ ਕਿਹੜੇ ਪਿੰਡ 'ਚ ਇੱਕ ਸ਼ੂ ਰਿਹਾ ਇੱਕ ਅਗਵਾਨ ਇੱਕ ਕਲਾ ਨੌਰ ਦੇ ਵਿੱਚ ਕੀ ਸਰਕਾਰ ਰਾਹੀਂ ਇਹਨਾਂ ਜਾਂਚ ਖਾਣਨੇ ਕਰਨਾ ਇਹਨਾਂ ਨੇ ਸਾਡੇ 124 ਨੰਬਰ ਮਕਰਮਾ ਦਾ ਜੋਇਆ ਸੀ ਉਹ ਤੇ ਨਾ ਨਹੀਂ ਬਖਸ਼ੀਵਾਲ ਜਿਹੜੀ ਚੌਕੀ ਹੈ ਉੱਥੇ ਬਲਾਸਟ ਕੀਤਾ ਸੀ ਗਨੀਅਟਾ ਕਿੱਥੇ ਕਿੱਥੇ ਮਗਾ ਲਾਣ ਦਾ ਇਹਨਾਂ ਦਾ ਯੂਪੀ ਪੁਰਨਪੁਰ ਜਿਹੜਾ ਹੈ ਉੱਥੇ ਕਿਤੇ ਹੋਇਆ ਹੈ ਰਾਈਟ ਤੇ ਮੈਂ ਤੇ ਗਿਆ ਨਹੀਂ ਅੱਛਾ ਬਾਕੀ ਉੱਤੇ ਪੁਰਨਪੁਰ ਜਿਹੜਾ ਉੱਥੇ ਥਾਣੇ ਦੇ ਵਿੱਚ ਹੈ ਇਹ ਤੋਂ ਇਹਨਾਂ ਦੀ ਮੰਗ ਇਹਨਾਂ ਦੀ ਬੱਚੇ ਕਿਹ ਕਹਿ ਸਕਦੇ ਬਾਕੀ ਹੁਣ ਕੀ ਸ਼ੋਸ਼ਣ ਦਿੱਤਾ ਸਕਣਾ ਨੂੰ ਇਹਨਾਂ ਦਾ ਅਨੁਸ਼ਾਸਨ ਤੇ ਇਹੋ ਹੀ ਹੈ ਤੇ ਇਹ ਹੀ ਤੇ ਜਿਹੜੀ ਜਿੱਦਾਂ ਦੀ ਵੀ ਇਹ ਜਾਂਚ ਹੋਣਗੀ ਤੇ ਨਾਲ ਇਹਨਾਂ ਨੇ ਕਰਵਾਉਣਾ ਹਾਂ ਬਾਕੀ ਦਾ ਦਾ ਸੰਸਕਾਰ ਹੋ ਗਿਆ ਹੈ ਇਹਨਾਂ ਨੂੰ ਕਰਨੀ ਜੀ ਕਰ ਲੈਣੀ ਹੈ ਮਨ ਕੇ ਪਰਿਵਾਰ ਜੀ ਹਾਂਜੀ ਹਾਂਜੀ ਸਹਿਮਤ ਹੈ ਪਰਿਵਾਰ